ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਕੁਲਦੀਪ ਕੌਰ ਨਾਲ ਬੀਤੀ ਸਾਖੀ। ਪ੍ਰਤਾਪ ਗੁਰੂ ਦੇ ਦਰ ਦਾ, ਦੁੱਖ ਦਰਦ ਸਰੀਰੋਂ ਹਰਦਾ, ਦਾਸਾਂ ਪਰ ਕਿਰਪਾ ਕਰਨੀ, ਸਾਨੂੰ ਲਾਵੋ ਆਪਣੀ ਚਰਨੀ। ਦੁੱਖਾਂ ਦਰਦਾਂ ਨਾਲ ਭਰੀ ਹੋਈ ਇਸ ਜਿੰਦੜੀ ਦਾ ਦੁੱਖਾਂ ਤੋਂ ਛੁਟਕਾਰਾ ਕਿਵੇਂ ਹੋਵੇ? ਇੱਕ ਪ੍ਰਤਾਪ ਹੈ ਗੁਰੂ ਨਾਨਕ ਦੇ ਘਰ ਦਾ, ਇੱਕ ਵਡਿਆਈ ਹੈ ਪਿਆਰੇ ਸਤਿਗੁਰੂ ਦੇ ਦਰ ਦੀ। ਕੋਈ ਸਭੇ ਆਸਾਂ ਲਾ ਕੇ ਇੱਕ ਗੁਰੂ ਨਾਨਕ ਦਾਤੇ ਦੀ ਹੀ ਆਸ ਰੱਖ ਲਏ, ਆਣ ਦੁਆਰ ਤੇ ਢਹਿ ਪਏ, ਸਤਿਗੁਰੂ ਇੱਕ ਛਿਨ ਵੀ ਨਹੀਂ ਲਗਾਉਂਦੇ ਆਪਣੇ ਪਿਆਰਿਆਂ ਦੇ ਦੁੱਖ ਹਰਨ ਨੂੰ। ਦੁੱਖ ਹਰਨ ਕਿਰਪਾ ਕਰਨ ਮੋਹਨ ਕਲ ਕਲੇਸੇ ਭੰਜਨਾ। ਅਲਸਰ ਰੋਗ ਦੀ ਪੀੜਾ ਨਾਲ ਤੜਫਦੀ ਬੀਬੀ ਕੁਲਦੀਪ ਕੌਰ ਅੱਜ ਉਸ ਦੁੱਖ ਭੰਜਨ ਹਾਰ ਸਤਿਗੁਰੂ ਅੱਗੇ ਅਰਦਾਸਾਂ ਕਰ ਰਹੀ ਹੈ। ਹੇ ਮੇਰੇ ਸੁੱਖਾਂ ਦੇ ਨਿਧਾਨ ਸਤਿਗੁਰੂ, ਮੇਰੀ ਬਾਂਹ ਫੜੀ ਦੀ ਲਾਜ ਰੱਖ, ਮੇਰੇ ਉੱਪਰ ਆਏ ਇਹਨਾਂ ਦੁੱਖਾਂ ਦੇ ਪਹਾੜਾਂ ਨੂੰ ਤੂੰ ਹੀ ਆਪਣੀ ਮਿਹਰ ਕਰਕੇ ਕੱਟ ਸਕਦਾ ਹੈ। ਇਹਨਾਂ ਪਿਆਰ ਦੀਆਂ ਬੇਨਤੀਆਂ ਦੁਆਰਾ ਬਿੱਧ ਬਣੀ। ਅੱਜ ਸੱਤਵੀਂ ਵਾਰ ਆਪਰੇਸ਼ਨ ਦੀ ਨੌਬਤ ਆਈ ਤੇ ਗੁਰੂ ਦੀ ਕਿਰਪਾ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੁਆਰਾ ਵਰਤੀ। ਕਿਧਰੇ ਸਮੇਂ ਨਾਲ ਪਹਿਲੀ ਵਾਰ ਐਸੇ ਰੋਗ ਨਾਲ ਵਿਆਕੁਲ ਸਮੇਂ ਉੱਨੀ ਸੌ ਅਠੱਤਰ ਦੇ ਵਿੱਚ ਡਾਕਟਰ ਸੇਠੀ ਜੀ ਪਾਸੋਂ ਵਿਜੇ ਹਸਪਤਾਲ ਤੋਂ ਆਪਰੇਸ਼ਨ ਕਰਵਾਇਆ ਸੀ। ਇਸੇ ਤਰ੍ਹਾਂ ਉੱਨੀ ਸੌ ਛਿਆਸੀ ਤੱਕ ਦੇ ਅੱਠ ਸਾਲਾਂ ਦੇ ਸਮੇਂ ਵਿੱਚ ਪਹਿਲਾਂ ਛੇ ਆਪਰੇਸ਼ਨ ਹੋ ਚੁੱਕੇ ਸਨ, ਜੋ ਕਿ ਵੱਖ-ਵੱਖ ਤਰ੍ਹਾਂ ਨਾਲ ਕੋਈ ਨਾ ਕੋਈ ਸਰੀਰਕ ਤਕਲੀਫ ਦਾ ਕਾਰਨ ਬਣਦਾ ਰਿਹਾ। ਅੱਜ ਹੁਣ ਸੱਤਵੀਂ ਵਾਰ ਆਪਰੇਸ਼ਨ ਹੋਣਾ ਸੀ। ਕਿਸੇ ਗੁਰਮੁਖ ਰੂਹ ਦੁਆਰਾ ਕੰਨਾਂ ਵਿੱਚ ਆਵਾਜ਼ ਪਈ, ਭੈਣੇ, ਅੱਠ ਸਾਲਾਂ ਵਿੱਚ ਸੱਤ ਆਪਰੇਸ਼ਨ, ਚਾਹੇ ਸਰੀਰਕ ਤਕਲੀਫ ਦੀ ਹੀ ਗੱਲ ਹੈ, ਤੂੰ ਇੱਕ ਵਾਰ ਨਾਨਕਸਰ ਜਾ ਕੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਪਾਸ ਬੇਨਤੀ ਕਿਉਂ ਨਹੀਂ ਕਰ ਲੈਂਦੀ? ਕੁਝ ਪਿਆਰ ਦੇ ਹਲੂਣੇ ਨੇ ਪ੍ਰੇਰਿਤ ਕੀਤਾ ਤੇ ਇਹ ਬੀਬੀ ਕੁਲਦੀਪ ਕੌਰ ਆਪਣੇ ਨਾਲ ਕੁਝ ਸਤਸੰਗੀ ਪਿਆਰਿਆਂ ਨੂੰ ਲੈ ਕੇ ਅਗਲੇ ਦਿਨ ਹੀ ਨਾਨਕਸਰ ਜਾ ਪਹੁੰਚੀ। ਪਿਆਰੇ ਮਾਲਕ ਬਾਬਾ ਜੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਕੇ ਜਿਸ ਸਮੇਂ ਵਾਪਸ ਆਪਣੇ ਕਮਰੇ ਵਿੱਚ ਆਏ, ਸੰਗਤਾਂ ਨੂੰ ਭੁਗਤਾਉਣ ਸਮੇਂ ਜਦ ਇਸ ਬੀਬੀ ਦੀ ਵਾਰੀ ਆਈ, ਪ੍ਰਸ਼ਾਦ ਅੱਗੇ ਭੇਟਾਂ ਧਰਿਆ, ਨਮਸਕਾਰ ਕੀਤੀ, ਬੇਨਤੀ ਕੀਤੀ, ਬਾਬਾ ਜੀ, ਸਰੀਰ ਦੀ ਝੱਲਦੀ ਢਿੱਲ ਮੱਠ ਤੋਂ ਮੈਂ ਬਹੁਤ ਹੀ ਤੰਗ ਹੋ ਚੁੱਕੀ ਹਾਂ। ਪਹਿਲਾਂ ਕਿਸੇ ਨਾ ਕਿਸੇ ਰੋਗ ਕਾਰਨ ਅੱਠਾਂ ਸਾਲਾਂ ਵਿੱਚ ਮੇਰੇ ਛੇ ਆਪਰੇਸ਼ਨ ਹੋ ਚੁੱਕੇ ਹਨ। ਹੁਣ ਅਲਸਰ ਰੋਗ ਨਾਲ ਬੇਹਾਲ ਹੋਈ ਆਪਣੀ ਸਰਕਾਰੀ ਟੀਚਰ ਦੀ ਨੌਕਰੀ ਤੋਂ ਮਿਲਦੀ ਸਾਰੀ ਤਨਖਾਹ ਵੀ ਇਹਨਾਂ ਬਿਮਾਰੀਆਂ ਨੂੰ ਹੀ ਭੇਟ ਕਰ ਚੁੱਕੀ ਹਾਂ। ਹੁਣ ਵੀ ਡਾਕਟਰ ਆਪਰੇਸ਼ਨ ਕਰਵਾਉਣ ਲਈ ਕਹਿੰਦੇ ਹਨ। ਬਾਬਾ ਜੀ, ਆਪ ਜੀ ਕਿਰਪਾ ਕਰੋ, ਮੈਨੂੰ ਸੁਮੱਤ ਬਖਸ਼ੋ, ਮੇਰੇ ਰੋਗ ਨਿਵਰਤ ਕਰੋ ਤੇ ਮੈਨੂੰ ਔਖੇ ਸਮਿਆਂ ਤੋਂ ਹੁਣ ਆਪ ਹੀ ਹੱਥ ਦੇ ਕੇ ਰੱਖੋ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਇਸ ਬੀਬੀ ਦੀ ਇਤਨੇ ਦੁੱਖਾਂ ਪ੍ਰਤੀ ਵਿਥਿਆ ਸੁਣ ਕੇ ਬਚਨ ਕੀਤਾ, ਬੀਬਾ, ਹੁਣ ਡਾਕਟਰ ਕੀ ਕਹਿੰਦੇ ਹਨ? ਬੇਨਤੀ ਕੀਤੀ, ਬਾਬਾ ਜੀ, ਹੁਣ ਵੀ ਡਾਕਟਰਾਂ ਨੇ ਪੇਟ ਵਿੱਚ ਅਲਸਰ ਕਾਰਨ ਆਪਰੇਸ਼ਨ ਹੀ ਕਰਵਾਉਣ ਲਈ ਦੱਸਿਆ ਹੈ। ਬਾਬਾ ਜੀ ਫਰਮਾਉਣ ਲੱਗੇ, ਬੀਬਾ, ਜਿਵੇਂ ਡਾਕਟਰ ਆਖਦੇ ਹਨ, ਜੇਕਰ ਆਪਰੇਸ਼ਨ ਨਾਲ ਵੀ ਰੋਗ ਠੀਕ ਹੋ ਜਾਏ ਤਾਂ ਵੀ ਉਸ ਪਰਮੇਸ਼ਰ ਦੀ ਕਿਰਪਾ ਹੀ ਹੈ। ਆਪਰੇਸ਼ਨ ਕਰਵਾ ਲਵੋ, ਪਰ ਨਾਲ-ਨਾਲ ਸ੍ਰੀ ਸੁਖਮਨੀ ਸਾਹਿਬ ਦੇ ਘੱਟ ਤੋਂ ਘੱਟ ਪੰਜ ਪਾਠ ਰੋਜ਼ ਕਰੋ ਜਾਂ ਸੁਣੋ। ਆਪਣੇ ਬਾਬਾ ਜੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਪ੍ਰਤੀ ਬਚਨ ਫਰਮਾਉਂਦਿਆਂ ਡਾਕਟਰ ਨੂੰ ਵੀ ਛੋਟਾ ਰੱਬ ਆਖ ਕੇ ਸਤਿਕਾਰ ਦਿਆ ਕਰਦੇ ਸਨ। ਤੁਸੀਂ ਆਪਰੇਸ਼ਨ ਕਰਵਾਓ, ਨਾਲ-ਨਾਲ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੁਬਾਰਕ ਚਰਨਾਂ ਦਾ ਧਿਆਨ ਧਰ ਕੇ ਸੁਖਮਨੀ ਸਾਹਿਬ ਦੀਆਂ ਹਾਜ਼ਰੀਆਂ ਲਗਾ ਕੇ ਅਰਦਾਸ ਕਰਦੇ ਚਲੋ, ਸਤਿਗੁਰੂ ਭਲੀ ਕਰਨਗੇ। ਬਾਬਾ ਜੀ ਦੇ ਇਸ ਬਚਨ ਨੇ ਜਿਵੇਂ ਅੰਦਰ ਬਹੁਤ ਬਲ ਦੇ ਦਿੱਤਾ ਹੋਵੇ। ਇਹ ਬੀਬੀ ਕੁਲਦੀਪ ਕੌਰ ਪ੍ਰਸ਼ਾਦ ਬਖਸ਼ਿਸ਼ ਲੈ ਕੇ ਬਾਬਾ ਜੀ ਦੀ ਸੁਮੱਤ ਅਨੁਸਾਰ ਆਪਣੇ ਕੁਝ ਸੰਬੰਧੀਆਂ ਨੂੰ ਸੁਖਮਨੀ ਸਾਹਿਬ ਦੇ ਪਾਠ ਪ੍ਰਤੀ ਜੁਗਤ, ਕੁਝ ਮੈਂਬਰ ਪਾਠ ਕਰਨ ਦੀ ਡਿਊਟੀ ਤੇ ਲਾ ਦਿੱਤੇ। ਇੱਕ ਮੈਂਬਰ ਕਰਮਵਾਰ ਉੱਚੀ ਬੋਲ ਕੇ ਸੁਖਮਨੀ ਸਾਹਿਬ ਸੁਣਾਉਣ ਤੇ ਲਗਾ ਦਿੱਤਾ। ਸਮਝਾ ਕੇ ਆਪ ਆਪਰੇਸ਼ਨ ਕਰਵਾਉਣ ਲਈ ਵਿਜੇ ਹਸਪਤਾਲ ਵਿਖੇ ਹੀ ਮੁੜ ਜਾ ਦਾਖਲ ਹੋਈ। ਇਸ ਸਮੇਂ ਇਸ ਹਸਪਤਾਲ ਦੇ ਸੀਨੀਅਰ ਡਾਕਟਰ ਗੁਰਮੇਲ ਸਿੰਘ ਜੀ ਦੁਆਰਾ ਸਾਰੀ ਆਪਰੇਸ਼ਨ ਦੀ ਜੋ ਕਿਰਿਆ ਹੋਣੀ ਸੀ। ਇੱਧਰ ਬੀਬੀ ਕੁਲਦੀਪ ਕੌਰ ਦੇ ਹਸਪਤਾਲ ਦਾਖਲ ਹੁੰਦਿਆਂ ਹੀ ਸਰੀਰਕ ਹਾਲਤ ਬਹੁਤ ਵਿਗੜਨੀ ਸ਼ੁਰੂ ਹੋ ਗਈ। ਡਾਕਟਰ ਗੁਰਮੇਲ ਸਿੰਘ ਨੇ ਜਿਸ ਸਮੇਂ ਬੀਬੀ ਦੀ ਹਾਲਤ ਦੇਖੀ ਤਾਂ ਆਖ ਦਿੱਤਾ ਕਿ ਅਠਾਨਵੇਂ ਪਰਸੈਂਟ ਬੀਬੀ ਦੇ ਬਚਣ ਦਾ ਕੋਈ ਚਾਂਸ ਨਹੀਂ, ਸਿਰਫ ਦੋ ਪਰਸੈਂਟ ਬਚਣ ਦੀ ਆਸ ਹੈ। ਜੇਕਰ ਸਫਲ ਆਪਰੇਸ਼ਨ ਹੋ ਗਿਆ ਤਾਂ ਇਹ ਵੀ ਬਹੁਤ ਵੱਡੀ ਪਰਮੇਸ਼ਰ ਦੀ ਕਿਰਪਾ ਹੀ ਸਮਝਾਂਗਾ। ਪਰਿਵਾਰ ਦੀ ਸਹਿਮਤੀ ਅਨੁਸਾਰ ਆਪਰੇਸ਼ਨ ਸ਼ੁਰੂ ਹੋ ਗਿਆ। ਤਕਰੀਬਨ ਤੇਰਾਂ ਚੌਦਾਂ ਘੰਟੇ ਦਾ ਸਮਾਂ ਇਸ ਆਪਰੇਸ਼ਨ ਨੂੰ ਲੱਗ ਗਿਆ। ਇਸ ਆਪਰੇਸ਼ਨ ਤੋਂ ਉਪਰੰਤ ਚਾਰ ਦਿਨ ਤੱਕ ਬੀਬੀ ਜੀ ਹੋਸ਼ ਵਿੱਚ ਨਾ ਆਏ। ਇੱਧਰੋਂ ਸੁਖਮਨੀ ਸਾਹਿਬ ਜੀ ਦੇ ਪੰਜ ਪਾਠ ਹਰ ਰੋਜ਼ ਬੀਬੀ ਦੇ ਕੋਲ ਸਰਵਣ ਕਰਵਾਏ ਜਾ ਰਹੇ ਸਨ। ਉੱਧਰ ਸੰਬੰਧੀ ਤੇ ਪਰਿਵਾਰ ਆਪਣੇ ਆਪਣੇ ਘਰਾਂ ਵਿੱਚ ਵੀ ਹਾਜ਼ਰੀ ਲਗਾ ਕੇ ਬੀਬੀ ਜੀ ਦੀ ਸਿਹਤਯਾਬੀ ਲਈ ਅਰਦਾਸਾਂ ਕਰ ਰਹੇ ਸਨ। ਪੰਜਵੇਂ ਦਿਨ ਹੋਸ਼ ਆਉਣ ਉਪਰੰਤ ਬੀਬੀ ਗੁਰੂ ਦੀ ਕਿਰਪਾ ਸਦਕੇ ਰਾਜ਼ੀ ਹੋਣੀ ਸ਼ੁਰੂ ਹੋ ਗਈ। ਤਕਰੀਬਨ ਦਸ ਗਿਆਰਾਂ ਦਿਨਾਂ ਬਾਅਦ ਜਿਸ ਸਮੇਂ ਇਸ ਬੀਬੀ ਜੀ ਦੇ ਅਲਸਰ ਰੋਗ ਦਾ ਸਹੀ ਇਲਾਜ ਕਰਨ ਉਪਰੰਤ ਡਾਕਟਰ ਗੁਰਮੇਲ ਸਿੰਘ ਹਸਪਤਾਲ ਤੋਂ ਛੁੱਟੀ ਦੇਣ ਲੱਗਾ, ਇਸ ਬੀਬੀ ਕੁਲਦੀਪ ਕੌਰ ਦੇ ਕੋਲ ਆ ਕੇ ਹਾਲ ਚਾਲ ਪੁੱਛਣ ਉਪਰੰਤ ਆਖਦਾ ਹੈ, ਬੀਬਾ, ਤੇਰੇ ਆਪਰੇਸ਼ਨ ਦੌਰਾਨ ਤਾਂ ਮੈਂ ਵੀ ਆਸ ਲਾ ਕੇ ਬੈਠ ਗਿਆ ਸੀ ਕਿ ਬੀਬੀ ਦਾ ਬਚਣਾ ਮੁਸ਼ਕਲ ਹੈ, ਪਰ ਮੈਂ ਤੈਨੂੰ ਆਖਦਾ ਹਾਂ ਬੀਬੀ, ਤੂੰ ਵੀ ਇੱਕ ਵੱਡੇ ਕੌਤਕ ਦੁਆਰਾ ਹੀ ਰਾਜ਼ੀ ਹੋਈ ਹੈ। ਹੁਣ ਕੋਲ ਖੜ੍ਹੇ ਸਾਰੇ ਸੰਬੰਧੀ ਇਸ ਡਾਕਟਰ ਤੋਂ ਇੱਕ ਵੱਡੇ ਕੌਤਕ ਦੁਆਰਾ ਰਾਜ਼ੀ ਹੋਣ ਦੀ ਗੱਲ ਸੁਣਨ ਲਈ ਉਤਾਵਲੇ ਹੋ ਗਏ। ਪੁੱਛਣ ਲੱਗੇ, ਡਾਕਟਰ ਸਾਹਿਬ, ਕੀ ਕੌਤਕ ਵਰਤਿਆ ਸੀ? ਡਾਕਟਰ ਗੁਰਮੇਲ ਸਿੰਘ ਕਹਿਣ ਲੱਗਾ, ਪਹਿਲਾਂ ਬੀਬੀ ਇਹ ਤਾਂ ਦੱਸ ਤੇਰੇ ਗੁਰੂ ਕਿਹੜੇ ਹਨ?
ਤੂੰ ਕਿੰਨਾਂ ਨੂੰ ਮੰਨਦੀ ਹੈ? ਬੀਬੀ ਕਹਿਣ ਲੱਗੀ, ਡਾਕਟਰ ਸਾਹਿਬ, ਮੇਰੇ ਗੁਰੂ, ਸਾਡੇ ਸਭਨਾਂ ਦੇ ਗੁਰੂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੀ ਹਨ ਤੇ ਮੈਂ ਸਤਿਗੁਰੂ ਜੀ ਨੂੰ ਹੀ ਆਪਣੇ ਗੁਰਦੇਵ ਹਾਜ਼ਰ ਨਾਜ਼ਰ ਸਤਿਗੁਰੂ ਮੰਨਦੀ ਹਾਂ। ਪਰ ਸੰਗਤ ਸੱਚੇ ਪਾਤਸ਼ਾਹ ਦੇ ਬਖਸ਼ੇ ਹੋਏ ਸਾਧੂ ਜਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਿਆਰ ਜਿਨ੍ਹਾਂ ਦੇ ਹਿਰਦੇ ਤੇ ਵਸਿਆ ਹੋਇਆ ਹੈ, ਉਹ ਨਾਨਕਸਰ ਕਲੇਰਾਂ ਦੀ ਪਾਵਨ ਧਰਤੀ ਤੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਹਨ। ਉਹਨਾਂ ਮਹਾਂਪੁਰਸ਼ਾਂ ਦੀ ਸੰਗਤ ਅਸੀਂ ਕਰਦੇ ਹਾਂ। ਡਾਕਟਰ ਗੁਰਮੇਲ ਸਿੰਘ ਬੀਬੀ ਕੁਲਦੀਪ ਕੌਰ ਦਾ ਜਵਾਬ ਸੁਣ ਕੇ ਫਿਰ ਆਖਣ ਲੱਗਾ, ਫਿਰ ਬੀਬੀ, ਉਹਨਾਂ ਮਹਾਂਪੁਰਸ਼ਾਂ ਦਾ ਕੋਈ ਹੁਲੀਆ ਤਾਂ ਦੱਸ। ਆਖਿਆ, ਜੀ ਚਿੱਟਾ ਚੋਲਾ, ਲੰਬਾ ਦਾੜ੍ਹਾ, ਸੀਸ ਪਰ ਗੋਲ ਦਸਤਾਰ, ਸਤਿਗੁਰੂ ਦੀ ਸੇਵਾ ਵਿੱਚ ਰੰਗੇ ਹੋਏ ਨੂਰੋ ਨੂਰ ਚਿਹਰਾ, ਇਹ ਉਹਨਾਂ ਮਹਾਂਪੁਰਸ਼ਾਂ ਦਾ ਹੁਲੀਆ ਹੈ। ਡਾਕਟਰ ਕਹਿਣ ਲੱਗਾ, ਬੀਬੀ, ਫਿਰ ਉਹ ਮਹਾਂਪੁਰਖ ਆਪ ਕੋਲ ਆ ਕੇ ਤੇਰਾ ਆਪਰੇਸ਼ਨ ਸਫਲ ਕਰਕੇ ਗਏ ਹਨ। ਸਾਰੇ ਆਪਰੇਸ਼ਨ ਦੌਰਾਨ ਮੈਨੂੰ ਉਹਨਾਂ ਮਹਾਂਪੁਰਸ਼ਾਂ ਦੇ ਦਰਸ਼ਨ ਦੀਦਾਰ ਦੀਆਂ ਕਈ ਵਾਰ ਝਲਕਾਂ ਪਈਆਂ ਨੇ। ਸਾਡੀ ਕਿਤੇ ਵੀ ਆਪਰੇਸ਼ਨ ਦੌਰਾਨ ਅੜਚਨ ਆਈ, ਮੈਨੂੰ ਕਈ ਵਾਰ ਇਉਂ ਮਹਿਸੂਸ ਹੋਇਆ ਜਿਵੇਂ ਕੋਈ ਕੋਲ ਖਲੋ ਕੇ ਇਲਾਜ ਕਰਨਾ ਦੱਸਦਾ ਹੋਵੇ। ਬਸ ਇਉਂ ਹੀ ਮਹਿਸੂਸ ਹੁੰਦਾ ਰਿਹਾ ਹੈ ਜਿਵੇਂ ਕੋਈ ਕੋਲ ਹੀ ਖੜ੍ਹਾ ਹੋਵੇ। ਤਾਂ ਹੀ ਤੈਨੂੰ ਮੈਂ ਕਹਿ ਰਿਹਾ ਸੀ ਕਿ ਬੀਬੀ, ਤੇਰਾ ਆਪਰੇਸ਼ਨ ਇੱਕ ਕੌਤਕ ਦੁਆਰਾ ਹੀ ਹੋਇਆ ਹੈ ਤੇ ਤੂੰ ਬਚ ਸਕੀ ਹੈ। ਹੁਣ ਇਸ ਡਾਕਟਰ ਦੀ ਰਸਨਾ ਤੋਂ ਆਪ ਬਾਬਾ ਜੀ ਕਿਵੇਂ ਵਰਤਦੇ ਹਨ, ਕਿਵੇਂ ਕਿਵੇਂ ਕਿਰਪਾ ਵਰਸਾਈ ਹੈ, ਇਹ ਸੁਣ ਕੇ ਸਭਨਾਂ ਸੰਬੰਧੀਆਂ ਦੇ ਵੀ ਸੀਸ ਬਾਬਾ ਜੀ ਦੇ ਸਰੂਪ ਮੂਹਰੇ ਝੁਕ ਗਏ। ਹੁਣ ਹਸਪਤਾਲੋਂ ਛੁੱਟੀ ਮਿਲੀ, ਬੀਬੀ ਰਾਜ਼ੀ ਹੋ ਕੇ ਮੁੜ ਦੋ ਮਹੀਨੇ ਬਾਅਦ ਸ਼ੁਕਰਾਨਾ ਕਰਨ ਗਈ। ਜਿਸ ਸਮੇਂ ਨਾਨਕਸਰ ਪਹੁੰਚੀ, ਸਮਾਂ ਮਿਲਣ ਤੇ ਬਾਬਾ ਜੀ ਅੱਗੇ ਪ੍ਰਸ਼ਾਦ ਭੇਟਾਂ ਧਰਿਆ। ਨਮਸਕਾਰ ਕਰਨ ਉਪਰੰਤ ਬੇਨਤੀ ਕੀਤੀ, ਬਾਬਾ ਜੀ, ਡਾਕਟਰਾਂ ਦੁਆਰਾ ਤਾਂ ਮੇਰੇ ਬਚਣ ਦੀ ਆਸ ਬਿਲਕੁਲ ਨਹੀਂ ਸੀ, ਪਰ ਤੁਸੀਂ ਕਿਰਪਾ ਕਰਕੇ ਮੈਨੂੰ ਰੱਖ ਲਿਆ ਹੈ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਬੇਨਤੀ ਸੁਣ ਕੇ ਫਰਮਾਉਣ ਲੱਗੇ, ਬੀਬਾ, ਸੁਖਮਨੀ ਸਾਹਿਬ ਦੇ ਪਾਠ ਸਰਵਨ ਕੀਤੇ ਸਨ? ਜੀ ਮਹਾਰਾਜ। ਸਤਿਗੁਰੂ ਨੇ ਸੇਵਾ ਲੈ ਲਈ ਆਪਣੀ ਕਿਰਪਾ ਕਰਕੇ। ਬਾਬਾ ਜੀ ਨੇ ਬਚਨ ਫਰਮਾਏ, ਬਸ ਇਉਂ ਬਾਣੀ ਨਾਲ ਪ੍ਰੀਤ ਪਾਈ ਚੱਲ ਤੇ ਤੇਰੇ ਸਾਰੇ ਦੁੱਖ ਸਤਿਗੁਰੂ ਕੱਟਦੇ ਜਾਣਗੇ। ਇਸ ਉਪਰੰਤ ਬੀਬੀ ਨੇ ਬੇਨਤੀ ਕੀਤੀ, ਬਾਬਾ ਜੀ, ਅੱਜ ਤੱਕ ਤਾਂ ਮੈਂ ਆਪਣੀ ਸਰਕਾਰੀ ਟੀਚਰ ਤੋਂ ਜੋ ਵੀ ਤਨਖਾਹ ਲਿਆਉਂਦੀ ਆਈ ਹਾਂ, ਸਾਰੀ ਤਨਖਾਹ ਇਸੇ ਤਰ੍ਹਾਂ ਦਵਾਈਆਂ, ਡਾਕਟਰਾਂ ਦੀ ਸੇਵਾ ਵਿੱਚ ਹੀ ਲੱਗਦੀ ਰਹੀ ਹੈ। ਕਿਰਪਾ ਕਰੋ ਇਹ ਮਾਇਆ ਅੱਗੋਂ ਤਾਂ ਭਲੇ ਪਾਸੇ ਲੱਗ ਜਾਵੇ। ਬਾਬਾ ਜੀ ਨੇ ਬੇਨਤੀ ਸੁਣ ਬਚਨ ਕੀਤੇ, ਬੀਬਾ, ਤੂੰ ਗੁਰੂ ਨਾਨਕ ਦੇ ਘਰ ਵੱਲੇ ਗੇੜੇ ਕੱਢਦੀ ਜਾਇਆ ਕਰ, ਸਤਿਗੁਰੂ ਤੇਰੇ ਡਾਕਟਰਾਂ ਵਾਲੇ ਗੇੜੇ ਮੁਕਾ ਦੇਣਗੇ। ਸਾਧ ਸੰਗਤ ਜੀ, ਬਾਬਾ ਜੀ ਨੇ ਆਪਣੇ ਮੁਖਾਰਬਿੰਦ ਤੋਂ ਬਚਨ ਕੀ ਕੀਤਾ ਕਿ ਬਖਸ਼ੀਸ਼ਾਂ ਦਾ ਮੀਂਹ ਵਰਸ ਪਿਆ। ਬਸ ਉਸ ਦਿਨ ਤੋਂ ਡਾਕਟਰਾਂ ਵੱਲ ਗੇੜੇ ਪੱਕੇ ਹੀ ਮੁਕਾ ਦਿੱਤੇ। ਥੋੜ੍ਹੀ ਦਵਾਈ ਦੁਆਰਾ ਸਰੀਰ ਦਾ ਢਿੱਲ ਮੱਠ ਤਾਂ ਹਰ ਇੱਕ ਲਈ ਆਮ ਗੱਲ ਹੈ, ਪਰ ਜਿਹੜਾ ਹਰ ਮਹੀਨੇ ਦੀ ਤਨਖਾਹ ਹੀ ਦੂਜੇ ਪਾਸੇ ਲੱਗਦੀ ਜਾ ਰਹੀ ਸੀ, ਉਹ ਬਖਸ਼ਿਸ਼ ਸਾਧੂ ਦੀ ਰਸਨਾ ਤੇ ਵਰਸ ਕੇ ਗੁਰੂ ਨੇ ਆਪਣਿਆਂ ਦੀ ਆਪ ਲਾਜ ਰੱਖ ਲਈ।
ਇਸ ਸਾਖੀ ਦੁਆਰਾ ਜੋ ਬਾਬਾ ਜੀ ਦੀ ਵਡਿਆਈ ਦੇ ਦਰਸ਼ਨ ਅਸੀਂ ਕਰ ਰਹੇ ਹਾਂ, ਸਤਸੰਗੀ ਜਨੋ ਦੇਖੋ, ਆਪਣੇ ਬਚਨ ਦੀ ਆਪ ਲਾਜ ਰੱਖਦੇ ਹੋਏ ਬਾਬਾ ਜੀ ਨੇ ਡਾਕਟਰ ਗੁਰਮੇਲ ਸਿੰਘ ਨੂੰ ਆਪ ਸੂਖਮ ਰੂਪ ਵਿੱਚ ਦਰਸ਼ਨ ਦੇ ਕੇ ਸਾਰਾ ਇਲਾਜ ਵੀ ਜਿੱਥੇ ਆਪਣੀ ਨਜ਼ਰ ਹੇਠ ਕਰਾਇਆ, ਉੱਥੇ ਰਾਜ਼ੀ ਹੋਣ ਤੇ ਸ਼ੁਕਰਾਨਾ ਕਰਨ ਗਈ ਬੀਬੀ ਨੂੰ ਵੀ ਸੁਖਮਨੀ ਸਾਹਿਬ ਦੀ ਬਾਣੀ ਦੀ ਮਹਿਮਾ ਹੀ ਦਰਸਾ ਕੇ ਗੁਰੂ ਚਰਨਾਂ ਨਾਲ ਜੋੜਿਆ। ਇਹੀ ਵਡਿਆਈ ਹੈ ਸੱਚੇ ਸੰਤ ਜਨਾਂ ਦੀ ਭਲੀ ਸੰਗਤ ਦੀ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਇਹ ਸਾਖੀ ਬੀਬੀ ਕੁਲਦੀਪ ਕੌਰ ਜੀ ਨੇ ਦਾਸ ਨੂੰ ਆਪ ਸਰਵਣ ਕਰਵਾਈ। ਬੱਚੀ ਕ੍ਰਿਸ਼ਮਾ ਦਾ ਕਸ਼ਟ ਨਿਵਾਰਨ ਕਰਨਾ। ਬਾਊ ਹਰੀਸ਼ ਕੁਮਾਰ ਜੀ ਨਾਲ ਬੀਤੀ ਸਾਖੀ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰਖ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਪੂਰਬ ਕਰਮਾਂ ਦਾ ਬੀਜਿਆ ਹੋਇਆ ਅੰਕੁਰ ਜਦੋਂ ਪ੍ਰਗਟ ਹੋਇਆ, ਰਸਕ ਬੈਰਾਗੀ ਮਹਾਂਪੁਰਖ ਦੇ ਦੀਦਾਰ ਹੋਏ ਤੇ ਜਨਮਾਂ ਜਨਮਾਂ ਦੀ ਸੁੱਤੀ ਹੋਈ ਕਿਸਮਤ ਜਾਗ ਪਈ। ਉਹਨਾਂ ਨਾਮ ਰਸ ਨਾਲ ਭਰਪੂਰ ਮਹਾਂਪੁਰਖਾਂ ਦੀ ਸੰਗਤ ਵਿੱਚੋਂ ਜਿੱਥੇ ਬੇਅੰਤਾਂ ਨੇ ਝੋਲੀਆਂ ਭਰੀਆਂ, ਉੱਥੇ ਅੰਮ੍ਰਿਤਸਰ ਦੇ ਰਹਿਣ ਵਾਲੇ ਬਾਊ ਹਰੀਸ਼ ਕੁਮਾਰ ਜੀ, ਜਿਨ੍ਹਾਂ ਨੂੰ ਤਕਰੀਬਨ ਪੰਦਰਾਂ ਕੁ ਸਾਲ ਦੀ ਉਮਰਾਂ ਵਿੱਚ ਐਸੇ ਪਵਿੱਤਰ ਆਤਮਾ ਵਾਲੇ ਸਾਧੂ ਦੇ ਦੀਦਾਰ ਹੋਏ, ਜਿਹੜੇ ਝੋਲੀ ਭਰਦੇ ਹੀ ਨਿਹਾਲੋ ਨਿਹਾਲ ਕਰਦੇ ਗਏ। ਅੱਜ ਆਪਣੇ ਨਾਲ ਬੀਤੇ ਉਹਨਾਂ ਇਲਾਹੀ ਪਲਾਂ ਨੂੰ ਜੋ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਚਰਨਾਂ ਵਿੱਚ ਬਿਤਾਏ, ਦਾਸ ਨੂੰ ਬਚਨ ਸਰਵਣ ਕਰਵਾਉਂਦਿਆਂ ਭਾਵੁਕ ਹੁੰਦੇ ਹੋਏ ਹਿਰਦੇ ਤੋਂ ਨਿਹਾਲ ਹੋ ਰਹੇ ਸਨ। ਉਹਨਾਂ ਨਾਲ ਬੀਤੇ ਸਮਿਆਂ ਤੇ ਬਾਬਾ ਜੀ ਵੱਲੋਂ ਵਰਤੀ ਕਿਰਪਾ ਦਾ ਦਾਸ ਇੱਥੇ ਜ਼ਿਕਰ ਕਰ ਰਿਹਾ ਹੈ। ਵਾਹਿਗੁਰੂ। ਵਿਆਹ ਤੋਂ ਤਕਰੀਬਨ ਸੱਤ ਅੱਠ ਸਾਲ ਦਾ ਸਮਾਂ ਲੰਘ ਜਾਣ ਤੇ ਹਰ ਗ੍ਰਹਿਸਤੀ ਵਾਂਗ ਪੁੱਤਰ ਦੀ ਲਾਲਸਾ ਵਿਹੜੇ ਦੇ ਰੌਣਕ ਨੂੰ ਪ੍ਰਾਪਤ ਕਰਨ ਲਈ ਬਾਬਾ ਜੀ ਦੇ ਹਜ਼ੂਰ ਬਾਊ ਹਰੀਸ਼ ਕੁਮਾਰ ਜੀ ਨੇ ਬੇਨਤੀ ਕੀਤੀ, ਬਾਬਾ ਜੀ ਸਭਨਾਂ ਦੀਆਂ ਝੋਲੀਆਂ ਭਰਦੇ ਹੋ, ਕਿਰਪਾ ਕਰੋ ਮੇਰੀ ਝੋਲੀ ਵਿੱਚ ਵੀ ਪੁੱਤਰ ਦੀ ਖੈਰ ਪਾਵੋ। ਬੇਨਤੀ ਤਾਂ ਅੱਗੇ ਵੀ ਕਈ ਵਾਰ ਕੀਤੀ ਸੀ, ਪਰ ਬਚਨ ਸਨ, ਤੇਰੇ ਕਰਮਾਂ ਵਿੱਚ ਪੁੱਤਰ ਹੈ ਨਹੀਂ। ਪਰ ਹਰ ਆਪੇ ਹੀ ਮਤ ਦੇਵੇ ਸੁਆਮੀ, ਹਰ ਆਪੇ ਬੋਲ ਬੁਲਾਵੇ। ਅੱਜ ਆਪੇ ਹੀ ਨਾਲ ਬੋਲਣ ਦੀ ਹਿੰਮਤ ਬਖਸ਼ੀ ਸੀ। ਬੇਨਤੀ ਕੀਤੀ, ਮਹਾਰਾਜ ਮੈਨੂੰ ਇਹ ਦੱਸ ਦਿਓ ਕਿ ਮੈਂ ਇਸ ਦਰ ਨੂੰ ਛੱਡ ਕੇ ਹੋਰ ਕਿੱਧਰ ਨੂੰ ਜਾਵਾਂ ਜਿੱਥੇ ਖੈਰ ਝੋਲੀ ਵਿੱਚ ਪੈ ਜਾਵੇਗੀ। ਹੁਕਮ ਹੋਇਆ, ਅੱਛਾ ਜਾ ਫਿਰ ਅਜੇ ਕੁਝ ਸਮਾਂ ਸੁਖਮਨੀ ਸਾਹਿਬ ਦੀ ਹਾਜ਼ਰੀ ਲਗਾ ਲੈ, ਪੁੱਤਰ ਆ ਰਿਹਾ ਹੈ। ਹੁਣ ਹੁਕਮ ਅਨੁਸਾਰ ਇੱਧਰੋਂ ਬਾਊ ਜੀ ਨੇ ਸੁਖਮਨੀ ਸਾਹਿਬ ਦੀ ਹਾਜ਼ਰੀ ਲਗਾਉਣੀ ਸ਼ੁਰੂ ਕਰ ਦਿੱਤੀ। ਇੱਧਰੋਂ ਬਾਬਾ ਜੀ ਨੇ ਆਪਣੀ ਕੀ ਕਲਾ ਵਰਤਾਈ, ਕਿਹੜੀ ਰੱਬੀ ਰੂਹ ਨੂੰ ਬੁਲਾਉਣ ਦਾ ਹੁਕਮ ਹੋਇਆ, ਬਾਬਾ ਜੀ ਸਭ ਤਰ੍ਹਾਂ ਸਮਰੱਥ ਆਪ ਹੀ ਜਾਣਦੇ ਸਨ।
ਕੁਝ ਸਮੇਂ ਬਾਅਦ ਆਪ ਹੀ ਬਾਊ ਜੀ ਨੂੰ ਬੁਲਾ ਕੇ ਪ੍ਰਸ਼ਾਦ ਬਖਸ਼ ਕੇ ਆਗਿਆ ਦੇ ਕੇ ਬਚਨ ਫਰਮਾਏ, ਜਾਓ ਖੁਸ਼ੀਆਂ ਹਨ। ਹੁਣ ਖੁਸ਼ੀਆਂ ਲਫ਼ਜ਼ ਦੀ ਮੋਹਰ ਅਨੁਸਾਰ ਫਿਰ ਸਮੇਂ ਨਾਲ ਕਿਰਪਾ ਵਰਤੀ। ਬਾਊ ਹਰੀਸ਼ ਕੁਮਾਰ ਜੀ ਦੇ ਘਰ ਵੀ ਗੁਰੂ ਨਾਨਕ ਦੀ ਮਿਹਰ ਸਦਕਾ ਵਿਹੜੇ ਵਿੱਚ ਲਾਲ ਆ ਗਿਆ, ਭਾਵ ਪੁੱਤਰ ਨੇ ਆ ਕੇ ਮਾਤਾ ਪਿਤਾ ਦੀ ਗੋਦ ਹਰੀ ਕਰ ਦਿੱਤੀ। ਸਮੇਂ ਨਾਲ ਪਹਿਲੀ ਵਾਰ ਪੁੱਤਰ ਨੂੰ ਦਰਸ਼ਨ ਕਰਵਾਉਣ ਗਿਆ ਤੇ ਬਾਬਾ ਜੀ ਨੇ ਆਪਣੇ ਮੁਬਾਰਕ ਹੱਥੀਂ ਪੁੱਤਰ ਨੂੰ ਮਿਸ਼ਰੀ ਦਾ ਪ੍ਰਸ਼ਾਦ ਚਟਾਇਆ ਤੇ ਆਪਣੇ ਮੁਬਾਰਕ ਰਸਨਾ ਤੋਂ ਹੀ ਬੁੱਧ ਸਿੰਘ ਨਾਮ ਦੀ ਬਖਸ਼ਿਸ਼ ਕੀਤੀ। ਸਮੇਂ ਨਾਲ ਫਿਰ ਦੋ ਸਾਲ ਬਾਅਦ ਬਾਬਾ ਜੀ ਦੀ ਕਿਰਪਾ ਹੋਈ, ਬਾਊ ਜੀ ਦੇ ਘਰ ਪੁੱਤਰੀ ਦਾ ਜਨਮ ਹੋਇਆ, ਜਿਸ ਦਾ ਨਾਮ ਵੀ ਬਾਬਾ ਜੀ ਨੇ ਆਪਣੀ ਮੁਬਾਰਕ ਰਸਨਾ ਤੋਂ ਕ੍ਰਿਸ਼ਮਾ ਰੱਖਿਆ। ਇੱਥੇ ਦਾਸ ਬੇਨਤੀ ਕਰਦੇ ਕਿ ਇਸ ਬੱਚੀ ਦੇ ਜਨਮ ਤੋਂ ਕੁਝ ਦਿਨ ਪਹਿਲਾਂ ਹੀ ਬਾਬਾ ਹਰਭਜਨ ਸਿੰਘ ਜੀ ਮੌਜੂਦਾ ਮਹਾਂਪੁਰਸ਼, ਜੋ ਕਿ ਉਸ ਸਮੇਂ ਬਾਬਾ ਜੀ ਪਾਸ ਵਿਹੰਗਮ ਰੂਪ ਵਿੱਚ ਸੇਵਾ ਤੇ ਹਾਜ਼ਰ ਸਨ, ਨੂੰ ਸੁਪਨਾ ਆਇਆ ਸੀ ਕਿ ਹਰੀਸ਼ ਬਾਊ ਜੀ ਦੇ ਘਰ ਲੜਕੀ ਦਾ ਜਨਮ ਹੋਇਆ ਹੈ, ਜਿਹੜੀ ਕਿ ਸਰੀਰ ਪੱਖੋਂ ਬਹੁਤ ਕਮਜ਼ੋਰ ਹੈ ਤੇ ਸਹੀ ਤਰ੍ਹਾਂ ਚੱਲ ਵੀ ਨਹੀਂ ਸਕਦੀ, ਤੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਆਪਣੇ ਹੱਥੀਂ ਉਸ ਬੱਚੀ ਨੂੰ ਤੁਰਨਾ ਸਿਖਾ ਕੇ ਕਿਹੜੀ ਅਜਬ ਕਲਾ ਵਰਤਾ ਰਹੇ ਹਨ। ਸੋ ਅਜਬ ਕਲਾ ਦਾ ਹਕੀਕਤ ਵਿੱਚ ਸਾਹਮਣੇ ਨਕਸ਼ਾ ਇਹ ਸੀ ਕਿ ਲੜਕੀ ਹੋਈ ਤਾਂ ਜਨਮ ਸਮੇਂ ਤੋਂ ਵਾਕਿਆ ਹੀ ਬਹੁਤ ਕਮਜ਼ੋਰ, ਪਰ ਜਿਸ ਸਮੇਂ ਇਹ ਬੱਚੀ ਤਕਰੀਬਨ ਸੱਤ ਕੁ ਸਾਲਾਂ ਦੀ ਹੋਈ ਤੇ ਇੱਕ ਦਿਨ ਇਸ ਨੂੰ ਬਹੁਤ ਤੇਜ਼ ਬੁਖਾਰ ਹੋ ਗਿਆ, ਤਰੇਲੀਆਂ ਆਉਣੀਆਂ ਸ਼ੁਰੂ ਹੋ ਗਈਆਂ। ਕਈ ਡਾਕਟਰਾਂ ਨੂੰ ਦਿਖਾਉਣ ਤੇ ਵੀ ਬੱਚੀ ਠੀਕ ਨਾ ਹੋਈ, ਜਿਸ ਤੇ ਡਾਕਟਰਾਂ ਤੋਂ ਅੱਤ ਦੇ ਥੱਕ ਹਾਰ ਚੁੱਕੇ ਇਸ ਬਾਊ ਹਰੀਸ਼ ਕੁਮਾਰ ਜੀ ਨੂੰ ਫਿਰ ਨਾਨਕਸਰ ਦੇ ਘਰ ਤੋਂ ਬਿਨਾਂ ਕੋਈ ਨਜ਼ਰ ਨਾ ਆਇਆ। ਜਾਂ ਉਸੇ ਪ੍ਰੀਤਮ ਪਿਆਰੇ ਮਹਾਂਪੁਰਸ਼ ਅੱਗੇ ਨਮਸਕਾਰ ਕੀਤੀ, ਬੇਨਤੀ ਕੀਤੀ, ਬਾਬਾ ਜੀ, ਲੜਕੀ ਦਾ ਕਈ ਦਿਨਾਂ ਤੋਂ ਬੁਖਾਰ ਨਹੀਂ ਉਤਰ ਰਿਹਾ, ਡਾਕਟਰਾਂ ਵੱਲੋਂ ਜਵਾਬ ਵਾਲੀ ਗੱਲ ਬਣ ਗਈ ਹੈ, ਕਿਰਪਾ ਕਰੋ ਮਹਾਰਾਜ, ਇਹ ਧੀਆਂ ਧਿਆਣੀਆਂ ਤਾਂ ਤੰਦਰੁਸਤ ਹੀ ਹੋਣ ਤੇ ਚੰਗੀਆਂ ਹਨ, ਦੂਜੇ ਪਰਿਵਾਰਾਂ ਵਿੱਚ ਇਹਨਾਂ ਜਾ ਕੇ ਅੱਗੇ ਕਈ ਕੁਝ ਜ਼ਿੰਮੇਵਾਰੀਆਂ ਸੰਭਾਲਣੀਆਂ ਹਨ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਬਾਊ ਜੀ ਦੀ ਬੇਨਤੀ ਸੁਣ ਰਹੇ ਹਨ ਤੇ ਨਿਗਾਹ ਬੱਚੀ ਵੱਲ ਹੀ ਟਿਕਾਈ ਰੱਖ ਰਹੇ ਹਨ। ਜਿਸ ਸਮੇਂ ਇਹ ਬਾਊ ਜੀ ਸਭ ਗੱਲ ਕਰ ਹਟੇ, ਬਾਬਾ ਜੀ ਨੇ ਇਹਨਾਂ ਨੂੰ ਤਾਂ ਕੁਝ ਨਾ ਕਿਹਾ ਤੇ ਦੂਜੇ ਪਾਸੇ ਸਾਹਮਣੇ ਬੈਠੀ ਬੱਚੀ ਨੂੰ ਇਸ਼ਾਰਾ ਕਰਦਿਆਂ ਬਚਨ ਫਰਮਾਏ, ਕੋਨੀ ਚੱਲ ਉੱਠ ਕੇ ਇੱਧਰ ਸਾਡੇ ਪਾਸ ਆਪੇ ਤੁਰ ਕੇ ਆ, ਦੇਖੀਏ ਤੈਨੂੰ ਕੀ ਹੋਇਆ ਹੈ। ਬਾਬਾ ਜੀ ਦੇ ਬਚਨ ਕਰਨ ਦੀ ਦੇਰ ਹੀ ਸੀ ਕਿ ਸਤਸੰਗੀ ਜਨੋ ਮਾਨੋ ਜਿਵੇਂ ਬਾਊ ਜੀ ਦੀ ਬੇਨਤੀ ਸੁਣਦਿਆਂ ਸੁਣਦਿਆਂ ਹੀ ਕਿਹੜੀਆਂ ਦਰਗਾਹੀ ਸ਼ਕਤੀਆਂ ਨੂੰ ਹੁਕਮ ਫਰਮਾ ਕੇ ਬਾਬਾ ਜੀ ਇਸ ਬੱਚੀ ਦਾ ਕਿਹੜਾ ਕਸ਼ਟ ਨਿਵਾਰਨ ਕਰ ਰਹੇ ਸਨ ਕਿ ਉਹਨਾਂ ਦੀਆਂ ਵਡਿਆਈਆਂ ਦਾ ਕੀ ਕਹਿਣਾ, ਉਹੀ ਜਾਣਦੇ ਹਨ। ਹੁਕਮ ਅਨੁਸਾਰ ਬੱਚੀ ਉੱਠੀ, ਸਹਿਜ ਸਹਿਜ ਅਗਾਂਹ ਬਾਬਾ ਜੀ ਵੱਲ ਵਧੀ ਤੇ ਬਾਬਾ ਜੀ ਪਾਸ ਪਹੁੰਚਣ ਤੱਕ ਹੀ ਜਿਵੇਂ ਬਿਲਕੁਲ ਠੀਕ ਹੋ ਗਈ ਹੋਵੇ। ਉਸੇ ਸਮੇਂ ਤੋਂ ਬੁਖਾਰ ਮਾਨੋ ਹਕੀਕਤ ਵਿੱਚ ਹੀ ਲਹਿ ਗਿਆ। ਇਸ ਕ੍ਰਿਸ਼ਮਾ ਨਾਮੀ ਧੀ ਨਾਲ ਗੁਰੂ ਨਾਨਕ ਦੀ ਮਿਹਰ ਸਦਕਾ ਵਾਕਿਆ ਹੀ ਕ੍ਰਿਸ਼ਮਾ ਵਰਤ ਗਿਆ। ਉਸ ਦਿਨ ਤੋਂ ਬਾਅਦ ਫਿਰ ਕਿਸੇ ਡਾਕਟਰ ਨੂੰ ਦਿਖਾਉਣ ਦੀ ਲੋੜ ਨਹੀਂ ਪਈ।
ਅੱਜ ਵੀ ਇਹ ਬੱਚੀ ਬਿਲਕੁਲ ਤੰਦਰੁਸਤ ਹੈ। ਬਾਬਾ ਜੀ ਨੇ ਫਿਰ ਆਪਣੀ ਨਜ਼ਰ ਕਰਕੇ ਇਸ ਪਿਆਰ ਵਾਲੇ ਪਰਿਵਾਰ ਬਾਊ ਜੀ ਤਾਈਂ ਇੱਕੋ ਹੀ ਹੁਕਮ ਲਗਾਇਆ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਪਵਿੱਤਰ ਦਰ ਦੀ ਚਰਨ ਧੂੜ ਮਸਤਕ ਤੇ ਲਗਾਇਆ ਕਰੋ, ਦਰਬਾਰ ਸਾਹਿਬ ਹਾਜ਼ਰੀ ਭਰਿਆ ਕਰੋ, ਸਤਿਗੁਰੂ ਬਿਨ ਮੰਗਿਆਂ ਸਭ ਝੋਲੀਆਂ ਭਰਦੇ ਹੀ ਜਾਣਗੇ। ਪਹਿਲੇ ਸਮੇਂ ਵਿੱਚ ਅੱਤ ਗਰੀਬੀ ਦੇ ਆਲਮ ਵਿੱਚੋਂ ਗੁਜ਼ਰੇ ਤੇ ਅੱਜ ਹਰ ਤਰ੍ਹਾਂ ਦੀਆਂ ਬਖਸ਼ਿਸ਼ਾਂ ਵਿੱਚ ਰਾਜੀ ਇਹ ਬਾਊ ਹਰੀਸ਼ ਕੁਮਾਰ ਜੀ ਅੱਜ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਤੇ ਬਾਬਾ ਕੁੰਦਨ ਸਿੰਘ ਜੀ ਦੀਆਂ ਵਡਿਆਈਆਂ ਵਿੱਚ ਹੀ ਆਪਣੇ ਹਰ ਪਲ ਨੂੰ ਬਿਤਾ ਰਹੇ ਹਨ। ਅੱਜ ਵੀ ਮੌਜੂਦਾ ਮਹਾਂਪੁਰਸ਼ ਬਾਬਾ ਹਰਭਜਨ ਸਿੰਘ ਜੀ ਦੀ ਸੰਗਤ ਕਰਕੇ ਅਸੀਸਾਂ ਲੈ ਕੇ ਖੁਸ਼ੀਆਂ ਮਾਣ ਰਹੇ ਹਨ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਉਸਤਾਦ ਬਾਬਾ ਕੇਹਰ ਸਿੰਘ ਜੀ ਹੈੱਡ ਹਜ਼ੂਰੀ ਕੀਰਤਨੀਏ ਨਾਲ ਬੀਤੀ ਸਾਖੀ। ਮਨ ਮੇ ਚਿਤਵਿਓ ਚਿਤਵਨੀ, ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਰੋ, ਹਰ ਦੇਹੋ ਨਾਨਕ ਕੇ ਮੀਤ। ਧੰਨ ਗੁਰੂ ਨਾਨਕ ਸਾਹਿਬ ਗਰੀਬ ਨਿਵਾਜ ਪਾਤਸ਼ਾਹ ਜੀ ਦੀ ਬਖਸ਼ਿਸ਼, ਧੰਨ ਬਾਬਾ ਨੰਦ ਸਿੰਘ ਜੀ, ਧੰਨ ਬਾਬਾ ਈਸ਼ਰ ਸਿੰਘ ਜੀ ਦੀ ਮਹਾਨ ਕਿਰਪਾ ਦ੍ਰਿਸ਼ਟੀ ਦੇ ਪਾਤਰ, ਨਾਨਕਸਰ ਵਿਖੇ ਬਵੰਜਾ ਸਾਲ ਕੀਰਤਨ ਦੀ ਨਿਸ਼ਕਾਮ ਸੇਵਾ ਨਿਭਾਉਣ ਵਾਲੇ ਸੰਤ ਕੀਰਤਨੀਏ ਬਾਬਾ ਕੇਹਰ ਸਿੰਘ ਜੀ ਗੁਰਬਾਣੀ ਦੀਆਂ ਉਪਰੋਕਤ ਪੰਕਤੀਆਂ ਜਿਨ੍ਹਾਂ ਦੇ ਵਡਭਾਗੇ ਜੀਵਨ ਦੇ ਹੂਬਹੂ ਘਟਦੀਆਂ ਸਨ, ਜਿਨ੍ਹਾਂ ਨੇ ਰੱਬੀ ਇਲਾਹੀ ਬਾਣੀ ਦੇ ਕੀਰਤਨ ਨੂੰ ਬਾਬਾ ਜੀ ਨੂੰ ਹਰ ਸਮੇਂ ਆਪਣੇ ਅੰਗ ਸੰਗ ਜਾਣ ਕੇ ਗਾਇਆ ਤੇ ਗੁਰੂ ਦੇ ਭੈ ਵਿੱਚ ਵਿਚਰ ਕੇ ਪੂਰੀ ਨਿਮਰਤਾ ਵਿੱਚ ਰਹਿ ਕੇ ਨਾਨਕਸਰ ਅਸਥਾਨ ਤੇ ਅੱਜ ਪ੍ਰਮੁੱਖ ਸੇਵਾਵਾਂ ਨਿਭਾਉਣ ਵਾਲੇ ਅਨੇਕਾਂ ਗੁਰਮੁਖ ਜਨ ਬਾਹਰਲੇ ਅਸਥਾਨਾਂ ਤੇ ਅਨੇਕਾਂ ਸੇਵਾਵਾਂ ਨਿਭਾਉਣ ਵਾਲੇ ਕੀਰਤਨੀਏ ਤਿਆਰ ਕੀਤੇ ਤੇ ਪ੍ਰੇਮ ਦੀ ਪੜ੍ਹਾਈ ਆਪਣੇ ਅਖੀਰਲੇ ਸਵਾਸਾਂ ਤੱਕ ਪੜ੍ਹੀ। ਐਸੇ ਮਹਾਨ ਕੀਰਤਨੀਏ ਮਹਾਂਪੁਰਸ਼ ਦੀ ਧੰਨ ਬਾਬਾ ਕੁੰਦਨ ਸਿੰਘ ਜੀ ਨਾਲ ਬੀਤੀ ਵਾਰਤਾ ਇਸ ਸਾਖੀ ਵਿੱਚ ਅੰਕਿਤ ਕਰ ਰਿਹਾ ਹਾਂ। ਆਓ ਸਾਖੀ ਪੜ੍ਹ ਕੇ ਆਨੰਦ ਮਾਣੀਏ ਤੇ ਆਪ ਵੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚੋਂ ਪ੍ਰੀਤ ਦਾ ਕਿਣਕਾ ਪ੍ਰਾਪਤ ਕਰੀਏ। ਧੰਨ ਗੁਰੂ ਨਾਨਕ। ਇੱਕ ਸਮੇਂ ਧੰਨ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਵਿੱਚ ਸਰਦਾਰ ਜੋਰਾਵਰ ਸਿੰਘ ਦੇ ਭਦੌੜ ਤੋਂ ਪੂਰਨਮਾਸ਼ੀ ਦੇ ਦਿਹਾੜੇ ਨਾਨਕਸਰ ਦਰਸ਼ਨ ਕਰਨ ਵਾਸਤੇ ਪਹੁੰਚੇ। ਇਸ ਸਰਦਾਰ ਜੋਰਾਵਰ ਸਿੰਘ ਜੀ ਦੇ ਨਾਲ ਇੱਕ ਨੌਜਵਾਨ ਲੜਕਾ ਵੀ ਬਾਬਾ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ। ਬਾਬਾ ਜੀ ਸਾਰੀ ਸੰਗਤ ਨੂੰ ਪ੍ਰਸ਼ਾਦ ਭੁਗਤਾਉਂਦੇ ਹੋਏ ਇਸ ਸਰਦਾਰ ਜੋਰਾਵਰ ਸਿੰਘ ਜੀ ਦੀ ਵਾਰੀ ਆਉਣ ਤੇ ਪੁੱਛਣ ਲੱਗੇ, ਭਾਈ ਜੀ, ਇਹ ਮੁੰਡਾ ਕੌਣ ਹੈ? ਬੇਨਤੀ ਕੀਤੀ, ਬਾਬਾ ਜੀ, ਭਦੌੜ ਤੋਂ ਦਾਸ ਦੇ ਨਾਲ ਹੀ ਆਇਆ ਹੈ। ਬਾਬਾ ਕੁੰਦਨ ਸਿੰਘ ਜੀ ਆਪਣਾ ਸੋਹਣਾ ਮੁਖੜਾ ਇਸ ਨੌਜਵਾਨ ਵੱਲ ਘੁਮਾ ਕੇ ਪੁੱਛਣ ਲੱਗੇ, ਕਿਉਂ ਬਈ, ਕੀ ਨਾਮ ਹੈ ਤੇਰਾ? ਬੇਨਤੀ ਕੀਤੀ, ਜੀ ਦਾਸ ਦਾ ਨਾਮ ਕੇਹਰ ਸਿੰਘ ਹੈ। ਭਾਈ, ਕੀ ਕੰਮ ਕਰਦਾ ਹੁੰਦਾ ਹੈ? ਬੇਨਤੀ ਕੀਤੀ, ਬਾਬਾ ਜੀ, ਇੱਕ ਛੋਟਾ ਜਿਹਾ ਜੋੜੀ ਵਾਜਾ ਸਿਖਾਉਣ ਲਈ ਸਕੂਲ ਖੋਲ੍ਹਿਆ ਹੋਇਆ ਹੈ। ਕੁਝ ਉੱਥੇ ਵਿਦਿਆਰਥੀਆਂ ਨੂੰ ਜੋੜੀ ਵਾਜਾ ਸਿਖਾ ਕੇ ਕੁਝ ਥੋੜ੍ਹੀ ਜਿਹੀ ਫੀਸ ਲੈ ਕੇ ਆਪਣਾ ਗੁਜ਼ਾਰਾ ਚਲਾ ਲੈਂਦਾ ਹਾਂ। ਨਾਲ ਹੀ ਸਰਦਾਰ ਜੋਰਾਵਰ ਸਿੰਘ ਜੀ ਨੇ ਬੇਨਤੀ ਕੀਤੀ, ਮਹਾਰਾਜ, ਇਹ ਜੋੜੀ ਦਾ ਵੀ ਬਹੁਤ ਮਾਹਰ ਹੈ, ਸਿਆਣਾ ਧੁਨੰਤਰ ਹੈ।
ਬਾਬਾ ਜੀ ਫਰਮਾਉਣ ਲੱਗੇ, ਰਾਗੀ ਸਿੰਘਾਂ ਨੂੰ ਕਹੋ ਇਸ ਨੂੰ ਵੀ ਕੀਰਤਨ ਵਿੱਚ ਜੋੜੀ ਵਜਾਉਣ ਲਈ ਸਮਾਂ ਦਿਓ। ਸਰਦਾਰ ਜੋਰਾਵਰ ਸਿੰਘ ਜੀ ਪ੍ਰਸ਼ਾਦ ਬਖਸ਼ਿਸ਼ ਲੈ ਕੇ ਉੱਠੇ। ਕੁਝ ਸਮੇਂ ਵਿੱਚ ਸ਼ਾਮ ਦਾ ਦੀਵਾਨ ਸ਼ੁਰੂ ਹੋਣ ਤੇ ਰਾਗੀ ਕੇਹਰ ਸਿੰਘ ਜੀ ਨੇ ਕੀਰਤਨੀਆਂ ਦੇ ਨਾਲ ਜੋੜੀ ਵਜਾਉਣ ਦੀ ਸੇਵਾ ਨਿਭਾਈ। ਬਾਬਾ ਜੀ ਵੀ ਦੀਵਾਨ ਵਿੱਚ ਆ ਕੇ ਸੱਜ ਗਏ। ਰਾਗੀ ਕੇਹਰ ਸਿੰਘ ਜੀ ਪਾਸੋਂ ਜੋੜੀ ਸੁਣ ਕੇ ਬਹੁਤ ਪ੍ਰਸੰਨ ਹੋਏ। ਉਪਰੰਤ ਸਾਰੇ ਰਾਗੀ ਸਿੰਘਾਂ ਨੂੰ ਬੁਲਾ ਕੇ ਕੇਹਰ ਸਿੰਘ ਜੀ ਨਾਲ ਬਚਨ ਬਿਲਾਸ ਹੁੰਦੇ ਰਹੇ। ਨਾਨਕਸਰ ਵਿੱਚ ਰਹਿ ਕੇ ਸੇਵਾ ਨਿਭਾਉਣ ਲਈ ਜਦ ਰਾਗੀ ਕੇਹਰ ਸਿੰਘ ਜੀ ਪਾਸੋਂ ਪੁੱਛਿਆ ਤਾਂ ਇੰਨਾ ਬਚਨ ਟਾਲ ਮਟੋਲ ਕਰ ਦਿੱਤਾ, ਘਰ ਜਾ ਕੇ ਸਲਾਹ ਕਰਕੇ ਦੱਸਾਂਗਾ। ਉਪਰੰਤ ਫੇਰ ਕੇਹਰ ਸਿੰਘ ਜੀ ਕੁਝ ਸਮਾਂ ਨਾਨਕਸਰ ਨਹੀਂ ਆਏ। ਇੱਧਰ ਹੁਣ ਜਦ ਕੇਹਰ ਸਿੰਘ ਜੀ ਨੇ ਆਪਣੇ ਨਗਰ ਬੁੱਟਰ ਵਿਖੇ ਜਾ ਕੇ ਆਪਣੇ ਮਾਤਾ-ਪਿਤਾ ਨੂੰ ਸਾਰੀ ਗੱਲ ਬਾਬਾ ਜੀ ਨਾਲ ਬੀਤੀ ਦੱਸੀ ਤਾਂ ਮਾਤਾ-ਪਿਤਾ ਇਹ ਸੁਣ ਕੇ ਬਹੁਤ ਪ੍ਰਸੰਨ ਹੋਏ ਤੇ ਆਖਿਆ, ਪੁੱਤਰ, ਜੇ ਤੂੰ ਬਾਬਾ ਜੀ ਦੀ ਸੇਵਾ ਵਿੱਚ ਰਹੇ ਤਾਂ ਸਾਡਾ ਵੀ ਜਨਮ ਸਫਲ ਹੋ ਜਾਵੇਗਾ, ਤਾਂ ਹੋਰ ਕਈ ਕੁੱਲਾਂ ਦਾ ਵੀ ਉਧਾਰ ਹੋ ਜਾਵੇਗਾ। ਗੱਲ ਕੀ ਕਿ ਜਿਸ ਨੂੰ ਵੀ ਗੱਲ ਦੱਸੀ ਸਭ ਨੇ ਇਹੀ ਆਖਿਆ ਕਿ ਕੇਹਰ ਸਿਆਂ, ਤੇਰੇ ਬਹੁਤ ਵੱਡੇ ਭਾਗ ਹਨ ਜੋ ਮਹਾਂਪੁਰਸ਼ ਤੈਨੂੰ ਆਪਣੇ ਪਾਸ ਰੱਖ ਰਹੇ ਹਨ। ਗੱਲ ਤਾਂ ਸਭ ਦੀ ਸੁਣੀ, ਪਰ ਬਾਬਾ ਜੀ ਪਾਸ ਰਹਿਣਾ ਵੀ ਇੱਕ ਅਲੂਣੀ ਸਿੱਲ ਚੱਟਣ ਵਾਲੀ ਗੱਲ ਸੀ, ਸੋ ਇਤਨਾ ਮਨ ਨਾ ਮੰਨਿਆ। ਇੱਧਰ ਬਾਬਾ ਜੀ ਨੇ ਬਿੱਧ ਬਣਾਈ। ਕੁਝ ਦਿਨਾਂ ਬਾਅਦ ਸੰਤ ਜਵਾਲਾ ਦਾਸ ਜੀ ਕੌਂਕੇ ਪਿੰਡ ਖੁਰਦ ਤੋਂ ਬਾਬਾ ਜੀ ਪਾਸ ਸਧਾਰਨ ਪਾਠ ਦੇ ਭੋਗ ਦੇ ਸਮੇਂ ਰਾਗੀ ਸਿੰਘਾਂ ਨੂੰ ਭੇਜਣ ਲਈ ਬੇਨਤੀ ਕਰਨ ਪਹੁੰਚੇ। ਬਾਬਾ ਜੀ ਨੇ ਉਸ ਸਮੇਂ ਦਰਸ਼ਨ ਕਰਨ ਆਏ ਰਾਗੀ ਉਜਾਗਰ ਸਿੰਘ ਜੀ ਨੂੰ ਹੁਕਮ ਕਰਕੇ ਭੋਗ ਦੇ ਸਮੇਂ ਪਹੁੰਚਣ ਲਈ ਹੁਕਮ ਲਗਾਇਆ। ਇਸ ਸਮੇਂ ਨਾਲ ਜੋੜੀ ਵਜਾਉਣ ਲਈ ਕੇਹਰ ਸਿੰਘ ਜੀ ਦਾ ਸਾਥ ਬਣ ਗਿਆ। ਜਦੋਂ ਰਾਗੀ ਉਜਾਗਰ ਸਿੰਘ ਜੀ ਨੇ ਕੌਕੇ ਪਹੁੰਚ ਸੰਤ ਜਵਾਲਾ ਦਾਸ ਜੀ ਪਾਸ ਕੀਰਤਨ ਕੀਤਾ, ਸਾਰੀ ਸੰਗਤ ਨੇ ਬਹੁਤ ਆਨੰਦ ਮਾਣਿਆ। ਸੰਤ ਜਵਾਲਾ ਦਾਸ ਜੀ ਜਿਹੜੇ ਆਪ ਬੰਸਰੀ ਵਜਾਉਣ ਦੇ ਬਹੁਤ ਮਾਹਰ ਸਨ, ਜਦ ਇਹਨਾਂ ਕੇਹਰ ਸਿੰਘ ਜੀ ਪਾਸੋਂ ਜੋੜੀ ਸੁਣੀ ਤਾਂ ਬਹੁਤ ਹੀ ਪ੍ਰਸੰਨ ਹੋਏ। ਸੰਤ ਜਵਾਲਾ ਦਾਸ ਜੀ ਤਾਂ ਬੰਸਰੀ ਵਜਾਉਂਦੇ ਵਜਾਉਂਦੇ ਉੱਠ ਕੇ ਨੱਚਣ ਲੱਗ ਪਏ। ਸਾਰੀ ਸੰਗਤ ਉੱਠ ਕੇ ਘਰਾਂ ਨੂੰ ਚਲੀ ਗਈ। ਸਮਾਪਤੀ ਉਪਰੰਤ ਪ੍ਰਸ਼ਾਦਾ ਛਕਿਆ। ਸੰਤ ਜਵਾਲਾ ਦਾਸ ਜੀ ਅੱਖਾਂ ਤੋਂ ਸੁਨਾਖੇ ਸਨ, ਪਰ ਜੋਤਿਸ਼ ਵਿੱਦਿਆ ਦੇ ਵੀ ਬਹੁਤ ਮਾਹਿਰ ਸਨ। ਆਪਸ ਵਿੱਚ ਗੱਲਬਾਤ ਦੌਰਾਨ ਸੰਤ ਜਵਾਲਾ ਦਾਸ ਜੀ ਕੇਹਰ ਸਿੰਘ ਜੀ ਦਾ ਹੱਥ ਫੜ ਕੇ ਰੇਖਾਵਾਂ ਦੇਖਣ ਲੱਗ ਪਏ। ਹਸਤ ਰੇਖਾ ਦੇਖਣ ਉਪਰੰਤ ਇੱਕਦਮ ਚਿਹਰਾ ਬਹੁਤ ਉਦਾਸ ਹੋ ਗਿਆ। ਕੇਹਰ ਸਿੰਘ ਜੀ ਨੇ ਉਦਾਸੀ ਦਾ ਜਦ ਕਾਰਨ ਪੁੱਛਿਆ ਤਾਂ ਸੰਤ ਜਵਾਲਾ ਦਾਸ ਜੀ ਨੇ ਕਿਹਾ, ਕੇਹਰ ਸਿਆਂ, ਗੁਣੀ ਤੂੰ ਤਾਂ ਸਿਰੇ ਦਾ ਹੈ, ਪਰ ਤੇਰੀ ਉਮਰ ਬਹੁਤ ਘੱਟ ਹੈ। ਉਮਰ ਤੇਰੀ ਸਿਰਫ ਛੇ ਮਹੀਨੇ ਦੀ ਹੀ ਰਹਿ ਗਈ ਹੈ। ਇਤਨਾ ਸੁਣਨ ਦੀ ਹੀ ਦੇਰ ਸੀ ਕਿ ਕੇਹਰ ਸਿੰਘ ਜੀ ਦਾ ਚਿਹਰਾ ਵੀ ਇੱਕਦਮ ਉਦਾਸੀ ਦੇ ਆਲਸ ਵਿੱਚ ਛਾ ਗਿਆ। ਸਭ ਕੁਝ ਭੁੱਲ ਸਾਹਮਣੇ ਮੌਤ ਦਿਖਾਈ ਦੇਣ ਲੱਗੀ। ਹੁਣ ਉਸੇ ਤਰ੍ਹਾਂ ਕੇਹਰ ਸਿੰਘ ਜੀ ਵਾਪਸ ਆਪਣੇ ਨਗਰ ਨਹੀਂ ਗਏ, ਬਲਕਿ ਨਾਨਕਸਰ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਵਿੱਚ ਪਹੁੰਚ ਗਏ। ਬਾਬਾ ਜੀ ਨੇ ਜਦ ਸਾਰੀ ਬੀਤੀ ਵਿਥਿਆ ਪੁੱਛੀ ਤੇ ਸਾਰੀ ਵਿਥਿਆ ਖੋਲ੍ਹ ਕੇ ਸੁਣਾਈ ਤੇ ਨਾਲ ਹੀ ਰੋਣ ਲੱਗ ਗਏ। ਬੇਨਤੀ ਕੀਤੀ, ਕਿਰਪਾ ਕਰੋ ਬਾਬਾ ਜੀ, ਮੈਨੂੰ ਆਪਣੇ ਚਰਨਾਂ ਵਿੱਚ ਰੱਖ ਲਓ। ਹੁਣ ਮੈਂ ਕੋਈ ਨੌਕਰੀ ਨਹੀਂ ਕਰਨੀ ਤੇ ਨਾ ਕਿਤੇ ਜਾਣਾ ਹੈ। ਮੇਰੀ ਉਮਰਾਂ ਵਧਾ ਦਿਓ, ਮੈਨੂੰ ਇੱਥੇ ਨਾਨਕਸਰ ਹੀ ਰੱਖ ਲਵੋ। ਜਦੋਂ ਰੋ ਰੋ ਕੇ ਬੇਨਤੀ ਕੀਤੀ ਤਾਂ ਦਇਆ ਦੇ ਘਰ ਵਿੱਚ ਆਏ ਮਾਲਕ ਬਾਬਾ ਨੰਦ ਸਿੰਘ ਜੀ ਫਰਮਾਉਣ ਲੱਗੇ, ਕੇਹਰ ਸਿੰਘਾ, ਪਹਿਲੇ ਹੀ ਸਤ ਬਚਨ ਕਹਿ ਦਿੰਦੋ ਤਾਂ ਇਹ ਨੌਬਤ ਨਹੀਂ ਸੀ ਆਉਣੀ, ਭਾਵ ਇਹ ਭੈ ਨਹੀਂ ਸੀ ਸਤਾਉਣਾ। ਹੁਣ ਇੱਥੇ ਮੌਤ ਹੁਕਮ ਤੋਂ ਬਿਨਾਂ ਨਹੀਂ ਆ ਸਕਦੀ। ਜੇ ਤੂੰ ਸਾਰੀਆਂ ਸਿਆਣਪਾਂ ਛੱਡ ਕੇ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਆ ਹੀ ਗਿਆ ਹੈ, ਹੁਣ ਜਿਤਨਾ ਚਿਰ ਦਿਲ ਕਰੇਗਾ ਰੱਖ ਲਵਾਂਗੇ। ਫਿਰ ਬਾਬਾ ਜੀ ਨੇ ਕਿਰਪਾ ਕੀਤੀ, ਛੇ ਮਹੀਨੇ ਰਹਿ ਚੁੱਕੀ ਉਮਰਾਂ ਨੂੰ ਬਵੰਜਾ ਸਾਲ ਵਿੱਚ ਬਦਲ ਦਿੱਤਾ। ਭਾਵ ਫਿਰ ਬਾਬਾ ਜੀ ਨੇ ਬਵੰਜਾ ਸਾਲ ਨਾਨਕਸਰ ਵਿੱਚ ਬਾਬਾ ਕੇਹਰ ਸਿੰਘ ਜੀ ਪਾਸੋਂ ਕੀਰਤਨ ਦੀ ਸੇਵਾ ਲਈ। ਸਮਾਂ ਪਿਆ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਵਿੱਚ ਜੋੜੀ ਦੀ ਸੇਵਾ ਤੋਂ ਸ਼ੁਰੂ ਹੋਏ ਬਾਬਾ ਕੇਹਰ ਸਿੰਘ ਜੀ ਬਾਬਾ ਈਸ਼ਰ ਸਿੰਘ ਜੀ ਦੇ ਸਮੇਂ ਵਿੱਚ ਨਾਨਕਸਰ ਹੈੱਡ ਰਾਗੀ ਦੀ ਡਿਊਟੀ ਤੇ ਮੁਖੀ ਤੇ ਨਾਲ ਅੰਮ੍ਰਿਤ ਸੰਚਾਰ ਬਾਬਾ ਜੀ ਦੇ ਕਥਾ ਪ੍ਰਵਚਨਾਂ ਸਮੇਂ ਜੱਥੇ ਸਮੇਤ ਕੀਰਤਨ ਸੇਵਾਵਾਂ ਨਿਭਾਉਣ ਲੱਗ ਪਏ। ਬਾਬਾ ਈਸ਼ਰ ਸਿੰਘ ਜੀ ਤੋਂ ਬਾਅਦ ਬਾਬਾ ਕੁੰਦਨ ਸਿੰਘ ਜੀ ਵੱਲੋਂ ਸਤਿਗੁਰੂ ਜੀ ਦੀ ਬਖਸ਼ਿਸ਼ ਦਰਗਾਹੀ ਸੇਵਾ ਸਤਿਗੁਰਾਂ ਵਾਲੀ ਝੋਲੀ ਵਿੱਚ ਪੈਣ ਉਪਰੰਤ ਬਾਬਾ ਕੁੰਦਨ ਸਿੰਘ ਜੀ ਦੀ ਪ੍ਰੇਰਨਾ ਸਦਕਾ ਸਾਰੇ ਸੇਵਕ ਬਾਬਾ ਕੇਹਰ ਸਿੰਘ ਜੀ ਪਾਸੋਂ ਕੀਰਤਨ ਸਿਖਲਾਈ ਲੈਣ ਲੱਗ ਪਏ ਅਤੇ ਦੀਵਾਨ ਵਿੱਚ ਵੀ ਉਸਤਾਦ ਜੀ ਨਾਲ ਸਾਜ਼ਾਂ ਤੇ ਬੈਠਣ ਲੱਗੇ, ਜਿਸ ਤੇ ਬਾਬਾ ਕੇਹਰ ਸਿੰਘ ਜੀ ਦਾ ਬਹੁਤ ਵੱਡਾ ਜੱਥਾ ਕੀਰਤਨ ਦੀਆਂ ਝੜੀਆਂ ਲਗਾਉਣ ਲਈ ਸੱਜ ਗਿਆ। ਬਾਬਾ ਕੁੰਦਨ ਸਿੰਘ ਜੀ ਬਾਬਾ ਕੇਹਰ ਸਿੰਘ ਜੀ ਦਾ ਬਹੁਤ ਸਤਿਕਾਰ ਕਰਿਆ ਕਰਦੇ ਸਨ। ਬਾਬਾ ਜੀ ਨੇ ਆਪਣੇ ਹੱਥੀਂ ਪੰਜੀਰੇ ਦੀ ਬਾਲਟੀ ਲੈ ਕੇ ਬਾਬਾ ਕੇਹਰ ਸਿੰਘ ਜੀ ਉਸਤਾਦ ਜੀ ਪਾਸੋਂ ਆਪਣੇ ਸੇਵਕਾਂ ਨੂੰ ਕੀਰਤਨ ਸਿਖਲਾਈ ਲਈ ਛੱਡ ਕੇ ਆਉਣਾ ਤੇ ਪੂਰੀ ਲਗਨ ਨਾਲ ਮਿਹਨਤ ਕਰਨ ਲਈ ਸੇਵਕਾਂ ਨੂੰ ਤਾਕੀਦ ਵੀ ਕਰਨੀ। ਸਮਾਂ ਆਪਣੀ ਚਾਲ ਚੱਲਦਾ ਗਿਆ। ਹਰ ਇੱਕ ਆਏ ਨਵੇਂ ਸਿੱਖਿਆਰਥੀ ਨੂੰ ਕੀਰਤਨ ਸਿਖਾਉਣ ਦੀ ਆਰੰਭਤਾ ਤੋਂ ਪਹਿਲਾਂ ਕਹਿਣਾ, ਆਪਣੇ ਦੋਨੋਂ ਪੈਰ ਮੇਰੀਆਂ ਹੱਥਾਂ ਦੀਆਂ ਤਲੀਆਂ ਦੇ ਉੱਪਰ ਰੱਖ। ਕਈਆਂ ਨੇ ਭੋਲੇ ਭਾਉ ਆਪਣੇ ਪੈਰ ਬਾਬਾ ਕੇਹਰ ਸਿੰਘ ਜੀ ਦੇ ਹੱਥ ਤੇ ਰੱਖ ਵੀ ਦੇਣੇ ਤੇ ਉਹਨਾਂ ਦੀ ਵੱਡੀ ਨਿਮਰਤਾ ਕੈਸੀ ਹੋਣੀ ਕਿ ਉਹਨਾਂ ਨੇ ਆਪਣੇ ਦੋਨੋਂ ਹੱਥ ਅੱਗੋਂ ਮਸਤਕ ਤੇ ਲਗਾ ਲੈਣੇ। ਭਾਵ ਕੀਰਤਨ ਸਿੱਖਣ ਆਏ ਸਿੱਖਿਆਰਥੀਆਂ ਦੀ ਵੀ ਚਰਨ ਧੂੜ ਆਪਣੇ ਮਸਤਕ ਤੇ ਲਗਾਉਣੀ। ਇੱਕ ਦਿਨ ਦਾ ਸਮਾਂ ਅੱਜ ਅੰਮ੍ਰਿਤ ਵੇਲੇ ਦੇ ਕੀਰਤਨ ਦੀ ਸਮਾਪਤੀ ਉਪਰੰਤ ਹੁਕਮਨਾਮਾ ਸਰਵਣ ਕਰਕੇ ਬਾਬਾ ਕੇਹਰ ਸਿੰਘ ਜੀ ਆਪਣੇ ਆਸਣ ਤੇ ਗਏ। ਕੁਝ ਪ੍ਰਸ਼ਾਦ ਲਿਆ ਤੇ ਉਸ ਸਮੇਂ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਬਾਗ ਵਿੱਚ ਸਾਥੀਆਂ ਸਮੇਤ ਆ ਗਏ।
ਅੱਗੋਂ ਬਾਬਾ ਕੁੰਦਨ ਸਿੰਘ ਜੀ ਉਸਤਾਦ ਜੀ ਨੂੰ ਸਾਹਮਣੇ ਆਉਣਾ ਤੱਕ ਕੇ ਮਹਾਨ ਨਿਮਰਤਾ ਤੇ ਇੱਕ ਬੇਅੰਤ ਬਾਣੀ ਕੰਠ ਉਸਤਾਦ ਕੀਰਤਨੀਏ ਗੁਰੂ ਪਿਆਰੇ ਦਾ ਸਤਿਕਾਰ ਕਹਿ ਲਈਏ। ਬਾਬਾ ਜੀ ਉਸਤਾਦ ਜੀ ਦੇ ਚਰਨਾਂ ਤੇ ਹੱਥ ਲਗਾਉਣ ਲਈ ਬੜੀ ਕਾਹਲੀ ਨਾਲ ਜਦ ਅਗਾਂਹ ਹੋਏ ਤਾਂ ਉਸਤਾਦ ਜੀ ਨੇ ਆਪਣੇ ਹੱਥ ਵਿੱਚ ਫੜੀ ਹੋਈ ਸੋਟੀ ਅਗਾਂਹ ਕਰਕੇ ਆਪਣੇ ਪੈਰ ਪਿਛਾਂਹ ਖਿੱਚ ਲਏ ਤੇ ਨਾਲ ਹੀ ਕਹਿਣ ਲੱਗੇ, ਬਾਬਾ ਜੀ ਤੁਸੀਂ ਸਾਡੇ ਰੱਬ ਹੋ, ਤੁਹਾਡੇ ਕੋਲ ਵੱਡੀ ਦਰਗਾਹੀ ਸੇਵਾ ਹੈ, ਅਸੀਂ ਤੁਹਾਨੂੰ ਨਮਸਕਾਰ ਕਰਨ ਆਏ ਹਾਂ। ਇੱਧਰ ਬਾਬਾ ਕੇਹਰ ਸਿੰਘ ਜੀ ਨਿਮਰਤਾ ਦੇ ਬੋਲ ਬੋਲ ਰਹੇ ਸਨ, ਉੱਧਰ ਦੇਖੋ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੀ ਨਿਮਰਤਾ। ਬਾਬਾ ਜੀ ਉਸਤਾਦ ਜੀ ਦੇ ਹੱਥਾਂ ਵਿੱਚ ਫੜੀ ਹੋਈ ਸੋਟੀ ਨੂੰ ਆਪਣੇ ਸਿਰ ਤੇ ਲਗਾ ਕੇ ਫੁਰਮਾਉਣ ਲੱਗੇ, ਉਸਤਾਦ ਜੀ ਤੁਸੀਂ ਸਾਡੇ ਸਿਰ ਤੇ ਹੱਥ ਰੱਖ ਕੇ ਇਹ ਅਸੀਸ ਦਿੰਦੇ ਰਹਿਣਾ ਕਿ ਸਾਡੀ ਬਾਬਾ ਜੀ ਦੀ ਲਗਾਈ ਹੋਈ ਸੇਵਾ ਅਖੀਰਲੇ ਸੁਆਸਾਂ ਤੱਕ ਨਿਭ ਜਾਵੇ। ਤੁਸੀਂ ਸਤਿਗੁਰਾਂ ਨੂੰ ਕੀਰਤਨ ਸੁਣਾਉਂਦੇ ਹੋ, ਕੀਰਤਨ ਦੇ ਰਸੀਲੇ ਹੋ, ਤੁਹਾਡੀ ਅਸੀਸ ਬਾਬਾ ਜੀ ਦੀ ਬਖਸ਼ੀ ਸੇਵਾ ਵਿੱਚ ਬੇਅੰਤ ਸਹਾਈ ਹੋਵੇਗੀ। ਇਤਨੇ ਬਚਨ ਚਲਦਿਆਂ ਸਾਰੇ ਸੇਵਕਾਂ ਨੇ ਉਸਤਾਦ ਬਾਬਾ ਕੇਹਰ ਸਿੰਘ ਜੀ ਦਾ ਪੂਰਨ ਸਤਿਕਾਰ ਕੀਤਾ। ਬਾਬਾ ਕੁੰਦਨ ਸਿੰਘ ਜੀ ਦੇ ਹੁਕਮ ਅਨੁਸਾਰ ਸੋਹਣੀ ਵਿਛਾਈ ਕਰਾ ਕੇ ਉਸਤਾਦ ਜੀ ਨੂੰ ਉੱਪਰ ਬਿਠਾਇਆ ਗਿਆ। ਸਤਿਕਾਰ ਸਹਿਤ ਪ੍ਰਸ਼ਾਦਾ ਛਕਾਉਣ ਉਪਰੰਤ ਦੋਨੋਂ ਰੰਗ ਰਤੜੇ ਪਿਆਰਿਆਂ ਦੇ ਮੁੜ ਬਚਨ ਬਿਲਾਸ ਸ਼ੁਰੂ ਹੋ ਗਏ। ਬਾਬਾ ਕੇਹਰ ਸਿੰਘ ਜੀ ਨੇ ਆਪਣਾ ਅੰਤਮ ਸਮਾਂ ਨੇੜੇ ਜਾਣ ਕੇ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਬਾਬਾ ਜੀ ਮੇਰੇ ਪਿਆਰੇ ਮਾਲਕ ਧੰਨ ਬਾਬਾ ਨੰਦ ਸਿੰਘ ਜੀ, ਧੰਨ ਬਾਬਾ ਈਸ਼ਰ ਸਿੰਘ ਜੀ ਦੀ ਬਖਸ਼ਿਸ਼ ਇਸ ਸਮੇਂ ਤੁਹਾਡੇ ਹਿਰਦੇ ਤੇ ਵਰਸ ਰਹੀ ਹੈ। ਤੁਹਾਡੇ ਦਰਸ਼ਨ ਕਰਕੇ ਮੇਰੇ ਹਿਰਦੇ ਨੂੰ ਬੇਅੰਤ ਠੰਡ ਪੈਂਦੀ ਹੈ। ਜਦੋਂ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦਾ ਜਦ ਹੁਕਮਨਾਮਾ ਸਾਹਿਬ ਸਰਵਣ ਕਰਵਾਉਂਦੇ ਹੋ, ਮੇਰੇ ਅੰਦਰ ਨੂੰ ਠੰਡ ਪੈ ਜਾਂਦੀ ਹੈ ਕਿ ਅੱਜ ਦੇ ਦਿਨ ਦੀ ਮੇਰੀ ਸੇਵਾ ਬਾਬਾ ਜੀ ਨੇ ਕਬੂਲ ਕਰ ਲਈ ਹੈ। ਹੁਣ ਕਿਰਪਾ ਕਰੋ ਮੇਰਾ ਅਖੀਰਲਾ ਸਵਾਸ ਵੀ ਬਾਬਾ ਜੀ ਦੇ ਬਖਸ਼ੇ ਵਾਜੇ ਉੱਪਰ ਕੀਰਤਨ ਕਰਦਿਆਂ ਹੀ ਨਿਕਲੇ। ਇੱਧਰੋਂ ਸਵਾਸ ਨਿਕਲੇ, ਮੈਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਾ ਸਮਾਵਾਂ। ਬਾਬਾ ਕੇਹਰ ਸਿੰਘ ਜੀ ਪਾਸੋਂ ਕੀਰਤਨ ਦੀ ਦਾਤ ਪ੍ਰਤੀ ਭਾਵਨਾ ਅਖੀਰਲਾ ਸਵਾਸ ਕੀਰਤਨ ਕਰਦਿਆਂ ਹੀ ਨਿਕਲੇ। ਐਸੀ ਮੰਗ ਸੁਣ ਕੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਵੱਡੇ ਬਾਬਾ ਜੀ ਨੂੰ ਵਡਿਆਈਆਂ ਦਿੰਦਿਆਂ ਬਚਨ ਫਰਮਾਏ, ਤੁਸੀਂ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀਆਂ ਖੁਸ਼ੀਆਂ ਮਾਣੀਆਂ ਹਨ, ਤੁਹਾਡੀ ਭਾਵਨਾ ਆਪੇ ਹੀ ਬਾਬਾ ਜੀ ਪੂਰਨ ਕਰਨਗੇ। ਹੁਣ ਇੱਧਰੋਂ ਬਾਬਾ ਕੁੰਦਨ ਸਿੰਘ ਜੀ ਨਾਲ ਹੀ ਗੁਰੂ ਪਿਆਰ ਵਿੱਚ ਬੋਲੇ, ਉਸਤਾਦ ਜੀ ਤੁਸੀਂ ਸਾਡੇ ਪ੍ਰਤੀ ਵੀ ਅਰਦਾਸ ਕਰਨੀ, ਸਾਡੇ ਮੁਖ ਦੇ ਅਖੀਰਲੇ ਸਵਾਸਾਂ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਹੁਕਮਨਾਮਾ ਹੀ ਹੋਵੇ। ਸਾਡੀ ਵੀ ਅਖੀਰਲੇ ਸਵਾਸਾਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਬਾਬਾ ਜੀ ਦੇ ਬਚਨਾਂ ਨਾਲ ਨਿਭ ਜਾਵੇ। ਸਤਸੰਗੀ ਜਨੋ, ਦੋਨਾਂ ਗੁਰੂ ਪਿਆਰਿਆਂ ਦਾ ਸੱਚਖੰਡ ਜਾਣ ਦਾ ਸਮਾਂ ਐਸਾ ਹੀ ਬਣਿਆ। ਬਾਬਾ ਕੇਹਰ ਸਿੰਘ ਜੀ ਅੱਠ ਜਨਵਰੀ ਉੱਨੀ ਸੌ ਬਾਨਵੇਂ ਵਾਲੇ ਦਿਨ ਅੰਮ੍ਰਿਤ ਵੇਲੇ ਤਕਰੀਬਨ ਢਾਈ ਵਜੇ ਉੱਠੇ, ਇਸ਼ਨਾਨ ਕਰਨ ਉਪਰੰਤ ਆਪਣੀ ਕੀਰਤਨ ਦੀ ਡਿਊਟੀ ਤੇ ਪੂਰੇ ਤਿੰਨ ਵਜੇ ਸਾਜ਼ਾਂ ਪਰ ਸੱਜ ਗਏ। ਵਾਇਲਨ ਸੁਰ ਕਰਕੇ।
ਤੂੰ ਹੀ ਨਿਰੰਕਾਰ ਦੀ ਧੁਨ ਵਾਲੀ ਸ਼ਾਨ ਵਜਾਈ। ਦੂਸਰੀ ਸ਼ਾਨ ਆਸਾ ਰਾਗ ਲਗਾਉਣ ਉਪਰੰਤ ਸ਼ਲੋਕ ਮੰਗਲਾਚਰਨ ਕਰਕੇ ਬਾਕੀ ਸਾਥੀਆਂ ਵੱਲੋਂ ਸ਼ਲੋਕ ਪੜ੍ਹਦਿਆਂ ਹੀ ਆਪਣਾ ਸੀਸ ਵਾਜੇ ਪਰ ਰੱਖ ਦਿੱਤਾ ਤੇ ਬਾਬਾ ਜੀ ਦੇ ਚਰਨਾਂ ਵਿੱਚ ਜਾ ਸਮਾਏ। ਸੇਵਕ ਕੀ ਓੜਕ ਨਿਬਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਰਹਾਉ। ਉੱਚੇ ਸੁੱਚੇ ਹਿਰਦੇ ਵਾਲੇ ਬਾਬਾ ਕੇਹਰ ਸਿੰਘ ਜੀ ਦੀ ਪਾਵਨ ਮੰਗ ਅਨੁਸਾਰ ਬਾਬਾ ਕੁੰਦਨ ਸਿੰਘ ਜੀ ਨੇ ਸਾਰੀ ਅੰਤਮ ਕਿਰਿਆ ਖੁਦ ਸਾਰੇ ਸੇਵਕਾਂ ਸੰਗੀਆਂ ਸਹਿਤ ਨਿਭਾਈ ਤੇ ਇੱਕ ਮਹਾਨ ਸੰਤ ਕੀਰਤਨੀਏ ਦਾ ਪੂਰਨ ਸਤਿਕਾਰ ਕੀਤਾ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦਾ ਹਿਰਦੇ ਤੋਂ ਪੂਰਨ ਸਤਿਕਾਰ ਬਾਬਾ ਕੇਹਰ ਸਿੰਘ ਜੀ ਕਰਿਆ ਕਰਦੇ ਤੇ ਆਪਣੇ ਸਾਥੀ ਕੀਰਤਨੀਆਂ ਨੂੰ ਸਪਸ਼ਟ ਭਾਵਨਾ ਸਹਿਤ ਕਹਿ ਦਿੰਦੇ, ਬਾਬਾ ਨੰਦ ਸਿੰਘ ਜੀ ਦੇ ਘਰ ਦੀ ਦਰਗਾਹੀ ਬਖਸ਼ਿਸ਼ ਇਸ ਸਮੇਂ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਹਿਰਦੇ ਤੇ ਵਸ ਰਹੀ ਹੈ। ਜੇਕਰ ਕਿਧਰੇ ਕੋਈ ਬੇਨਤੀ ਕਰਨ ਦੀ ਲੋੜ ਵੀ ਪਏ ਤਾਂ ਇਹ ਝੋਲੀ ਬਾਬਾ ਕੁੰਦਨ ਸਿੰਘ ਜੀ ਦੇ ਪਾਸ ਹੀ ਫੈਲਾਉਣੀ। ਉਹਨਾਂ ਦੇ ਹਿਰਦੇ ਤੇ ਗੁਰੂ ਨਾਨਕ ਵਸਦਾ ਹੈ, ਦਾਤ ਝੋਲੀ ਵਿੱਚ ਪਾ ਕੇ ਹੀ ਤੋਰਨਗੇ। ਐਸੀ ਭਾਵਨਾ ਸਾਨੂੰ ਵੀ ਮਿਲੇ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।